ਮੈਂ ਇਹ ਕਹਿਣਾ, ਕਿਸਾਨ ਐਜੀਟੇਸ਼ਨ ਹੋਇਆ ਹੋਇਆ ਨਾ, ਤੇ ਉਹਦੇ ਵਿੱਚ ਕਿਸਾਨ ਪੰਜਾਬ ਦੇ ਵੀ ਸੀ ਤੇ ਨਾਲ ਕੌਣ ਸੀ? ਹਰਿਆਣੇ ਦੇ ਵੀ ਸੀ। ਉਹ ਕਿੰਨੇ ਸਿਆਣੇ ਆ ਰਾਜਸਥਾਨ ਦੇ ਕਿਸਾਨ ਤੇ ਹਰਿਆਣੇ ਦੇ ਕਿਸਾਨ। ਉਹ ਲੜਾਈ ਵੀ ਲੜਦੇ ਆ ਤੇ ਜਦੋਂ ਵੋਟਾਂ ਦੀ ਗੱਲ ਆਉਂਦੀ ਹੈ, ਕਿਹਨੂੰ ਪਾਉਂਦੇ ਆ ਉਹ?
ਬੀਜੇਪੀ।
ਬੀਜੇਪੀ ਦੀ ਸਰਕਾਰ ਤਿੰਨ ਵਾਰ ਹਰਿਆਣੇ 'ਚ। ਉਹ ਸਾਰੇ ਸਵਾਦ ਨਜ਼ਾਰੇ ਲੈਂਦੇ ਆ ਮੋਦੀ ਜੀ ਜੋ ਪੈਸਿਆਂ ਦੇ, ਕਿਉਂਕਿ ਐਡੇ ਵੱਡੇ ਭੰਡਾਰ ਆ। ਤੇ ਰਹਿ ਜਾਂਦੇ ਆ ਕੌਣ? ਕੱਲਾ ਆਪਾਂ। ਉਨੱਤੀ ਤੱਕ ਫੇਰ ਮੋਦੀ ਜੀ ਨੇ। ਜੇ ਮੈਂ ਕਾਂਗਰਸ 'ਚ ਜਿੱਤ ਜਿੱਤਦਾ ਵੀ ਤਾਂ ਕੀ ਬਣਦਾ? ਐਮਪੀ। ਹੁਣ ਮੈਂ ਇਲੈਕਸ਼ਨ ਹਾਰ ਗਿਆ, ਹਾਰ ਕੇ ਵੀ ਕੀ ਬਣੇ ਹੋਏ ਆ? ਮੰਤਰੀ। ਭਾਈ ਬੀਜੇਪੀ ਦੇ ਨਾਲ ਆਪਾਂ ਜੇ ਜਾਵਾਂਗੇ, ਬੀਜੇਪੀ ਨਾਲ ਜਾਵਾਂਗੇ, ਉੱਥੇ ਫਾਇਦਾ ਹੀ ਫਾਇਦਾ, ਘਾਟੇ ਵਾਲਾ ਸੌਦਾ ਕੋਈ ਹੈ ਨਹੀਂ। ਜਲਾਲਾਬਾਦ ਤੋਂ ਸ਼ੁਰੂ ਹੋਏ ਸੀ, ਕਿਉਂਕਿ ਕਿਸੇ ਨੂੰ ਇਸ ਔਖੀ ਘੜੀ, ਦੁੱਖ ਦੀ ਘੜੀ ਕੋਈ ਆਪਣੀ ਗੱਲ ਦੱਸਦਾ ਏ ਤਾਂ ਉਹ ਇਹ ਨਹੀਂ ਕਹਿ ਹੁੰਦਾ ਵੀ ਮੈਂ ਛੇਤੀ ਜਾਣਾ। ਤੇ ਮੈਂ ਮਾਫੀ ਮੰਗਦਾ ਸਾਰਿਆਂ ਤੋਂ, ਸਾਡੇ ਜਿਆਣੀ ਸਾਹਿਬ, ਸਾਡੇ ਜ਼ਿਲ੍ਹਾ ਦਾ ਪ੍ਰਧਾਨ, ਸਾਡੇ ਜਾਖੜ ਸਾਹਿਬ ਜਿਹੜੇ ਅਸੀਂ ਇਕੱਠੇ ਹੀ ਸਿਆਸਤ ਸ਼ੁਰੂ ਕੀਤੀ ਸੀ, ਸਾਡੇ ਖਾਸ ਤੌਰ ਤੇ ਸਟੇਟ ਦੇ ਸਾਡੇ ਮੈਂਬਰ ਸਾਹਿਬ ਤੇ ਖਾਸ ਤੌਰ ਮੇਰੀ ਭੈਣ, ਜਿਨ੍ਹਾਂ ਨੂੰ ਇੱਥੋਂ ਬੀਜੇਪੀ ਦੀ ਇਲੈਕਸ਼ਨ ਲੜਨ ਦਾ ਮੌਕਾ ਮਿਲਿਆ, ਬੜੀ ਚੰਗੀ ਗੱਲ। ਸਾਡੇ ਆਰਡੀ ਜੀ ਇਹ ਵੀ ਪੁਰਾਣੇ ਸਾਥੀਆਂ ਚੋਂ ਨੇ। ਤੇ ਤੁਸੀਂ ਸਾਰੇ, ਪਹਿਲੀ ਗੱਲ ਤਾਂ ਅੱਜ ਵੈਸੇ ਤਾਂ ਇਸ ਚੰਗਾ ਹੀ ਨਹੀਂ ਲੱਗਦਾ ਵੀ ਇਸ ਘੜੀ ਇਸ ਮੌਕੇ ਤੁਹਾਡੇ ਚ ਆਏ, ਪਰ ਇੱਕ ਗੱਲ ਮੈਂ ਹੋਰ ਦੱਸਣੀ ਚਾਹੁੰਦਾ। ਮੈਂ ਅਸੀਂ ਬੀਜੇਪੀ ਆ ਜਿਹੜੀ, ਉਹ ਤਾਂ ਅਲੱਗ, ਤੁਹਾਨੂੰ ਫਾਰਮ ਵੀ ਆਉਣਗੇ ਪ੍ਰਧਾਨ ਜੀ, ਜੋ ਜੋ ਕੁਝ ਚਾਹੀਦਾ ਉਹ ਘਰਾਂ 'ਚ, ਉਹ ਕੋਈ ਸਮਾਨ ਦੀ ਕਮੀ ਨਹੀਂਗੀ ਜਿਹੜਾ ਟੈਂਪਰੇਰੀ। ਕਿਸੇ ਨੂੰ ਤਰਪਾਲਾਂ ਚਾਹੀਦੀਆਂ, ਕਿਸੇ ਨੂੰ ਘਰ ਦੇ ਭਾਂਡੇ ਚਾਹੀਦੇ ਆ, ਬਰਤਨ ਚਾਹੀਦੇ ਆ, ਹੋਰ ਘਰ ਦੀਆਂ ਚੀਜ਼ਾਂ ਚਾਹੀਦੀਆਂ, ਉਹ 'ਚ ਕੋਈ ਕਮੀ ਨਹੀਂ। ਕੁਝ ਦਿਨ 'ਚ ਤੁਹਾਡੇ ਕੋਲ ਪ੍ਰਧਾਨ ਜੀ ਕੱਲ੍ਹ ਹੀ ਸਾਡੇ ਵੰਦਨਾ ਜੀ ਨੂੰ ਤੇ ਸਾਰਿਆਂ ਨੂੰ ਫਾਰਮ ਪਹੁੰਚ ਜਾਣਗੇ, ਉਹ ਭਰ ਕੇ ਤੁਸੀਂ ਦੇ ਦਿਓ। ਉਹ ਇੱਕ ਅਲੱਗ ਗੱਲ ਆ। ਪਾਰਟੀਆਂ ਨੇ ਆਪਣੇ ਆਪਣੇ ਕੰਮ ਕਰਨਾ, ਸਾਰੀਆਂ ਲੱਗੀਆਂ, ਮੈਂ ਆਪਾਂ ਕਿਸੇ ਨੂੰ ਨੁਕਤਾਚੀਨੀ ਨਹੀਂ ਕਰਦੇ। ਇਸ ਮੌਕੇ ਜਿਹੜਾ ਵੀ ਕੋਈ ਕਰ ਰਿਹਾ ਉਹ ਚੰਗੀ ਗੱਲ ਆ। ਸਾਨੂੰ ਤਕਰੀਬਨ ਚਾਲੀ ਤੋਂ ਪੰਜਾਹ ਜਿਹੜੇ ਮਿਨਿਸਟਰ ਨੇ ਸੈਂਟਰ ਦੇ, ਚਾਹੇ ਕੋਈ ਕਰਨਾਟਕਾ ਤੋਂ ਆ, ਚਾਹੇ ਕੋਈ ਯੂਪੀ ਤੋਂ ਆ, ਚਾਹੇ ਕੋਈ ਮੱਧ ਪ੍ਰਦੇਸ਼ ਤੋਂ ਆ, ਉਹ ਸਾਰੇ ਮੰਤਰੀ ਮੋਦੀ ਜੀ ਨੇ ਪੰਜਾਬ 'ਚ ਭੇਜੇ ਹੋਏ ਆ। ਕੋਈ ਡਿਫੈਂਸ ਮਿਨਿਸਟਰ ਆ, ਉਹ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਫਿਰ ਰਿਹਾ, ਕੋਈ ਪਾਰਲੀਮੈਂਟ ਅਫੇਅਰ ਦਾ ਮਿਨਿਸਟਰ ਆ, ਉਹ ਰੋਪੜ 'ਚ ਫਿਰ ਰਿਹਾ। ਇਸੇ ਤਰੀਕੇ ਨਾਲ ਸਾਰੇ ਮੰਤਰੀ ਨੇ ਜਿਹੜੇ ਸੈਂਟਰ ਦੇ, ਉਹ ਹਰ ਵਿਧਾਨ ਸਭਾ ਹਲਕੇ ਜਾ ਰਹੇ ਆ। ਮੇਰੀ ਡਿਊਟੀ, ਮੈਂ ਤਾਂ ਚਲੋ ਪੰਜਾਬ ਦਾ, ਪਰ ਮੇਰੀ ਡਿਊਟੀ ਜਿਹੜੀ ਪ੍ਰਧਾਨ ਮੰਤਰੀ ਜੀ ਨੇ ਲਾਈ, ਉਹ ਜਲਾਲਾਬਾਦ, ਫਾਜ਼ਿਲਕਾ, ਬੱਲੂਆਣੇ, ਅਬੋਹਰ, ਇੱਥੇ ਮੇਰੀ ਡਿਊਟੀ ਲੱਗੀ ਆ ਵੀ ਤੁਸੀਂ ਇੱਥੇ ਜਾ ਕੇ ਦੇਖਣਾ ਵੀ ਕੀ ਕੀ ਸਕੀਮਾਂ ਸੈਂਟਰ ਦੀਆਂ ਚੋਂ ਮਦਦ ਹੋ ਸਕਦੀ ਹੈ, ਕੀ ਸੈਂਟਰ ਤੋਂ ਮਦਦ ਹੋ ਸਕਦੀ ਹੈ। ਹੁਣ ਉਹਦੇ ਵਿੱਚ ਸਭ ਤੋਂ ਮੈਂ ਵੱਡੀ ਗੱਲ ਤੋਂ ਸ਼ੁਰੂ ਕਰਦਾ ਵੀ ਜਿਹੜੀ ਸਮੱਸਿਆ ਸੇਮ ਦੀ ਆ, ਜਿਹੜੀ ਵੱਡੀ ਸਮੱਸਿਆ ਏ, ਜਿਹੜੀ ਲੌਂਗ ਟਰਮ ਆ, ਉਹਦੇ ਨਾਲ ਹੀ ਅਗਲੇ ਜਿਹੜਾ ਨੁਕਸਾਨ ਹੋ ਗਏ ਆਪਣੇ ਬਾਗ ਪੰਦਰਾਂ ਪੰਦਰਾਂ ਸਾਲ ਦੇ, ਸੱਤ ਸੱਤ ਸਾਲ ਦੇ, ਵੀਹ ਵੀਹ ਸਾਲ ਦੇ, ਉਹ ਉਜੜ ਗਏ, ਫਸਲਾਂ ਨਹੀਂ ਹੋ ਰਹੀਆਂ ਅੱਗੇ। ਉਹਦੇ ਲਈ ਇੱਕ ਸਕੀਮ ਨਬਾਰਡ ਦੀ ਸੀ, ਜਿਹਦੇ ਵਿੱਚ ਸੰਦੀਪ ਜੀ ਨੇ, ਵੰਦਨਾ ਜੀ ਨੇ, ਸਾਰੇ ਆ ਕੋਸ਼ਿਸ਼ ਕੀਤੀ ਸੀ ਵੀ ਅਸੀਂ ਪਿੰਡ ਲੈ ਕੇ ਆਏ, ਪਰ ਪੰਜਾਬ ਸਰਕਾਰ ਨੇ ਉਹ ਸਿਰਫ ਜਲਾਲਾਬਾਦ ਦੇ ਕੁਝ ਪਿੰਡਾਂ ਤੋਂ ਬਾਅਦ ਉਹ ਕਿਸੇ ਨੂੰ ਨਹੀਂ ਦਿੱਤੀ। ਹਜੇ ਉਹ ਕੇਂਦਰ ਦੀ ਸੀ, ਪਰ ਹੁਣ ਅੱਗੇ ਅਸੀਂ ਆ ਸਾਰੇ ਪਿੰਡ ਮੈਂ ਦੇਖ ਲਏ, ਪਤਾ ਲੈ ਲਏ ਵੀ ਕਿਹੜੇ ਕਿਹੜੇ ਪਿੰਡ ਨੇ, ਉਹ ਸਾਰਿਆਂ ਦੇ ਲਈ ਲੌਂਗ ਟਰਮ ਜਿਹੜੀ ਸਕੀਮ ਆ, ਉਹ ਨਬਾਰਡ ਤੋਂ ਬਣੇ, ਚਾਹੇ ਐਗਰੀਕਲਚਰ ਮਿਨਿਸਟਰੀ ਤੋਂ ਬਣੇ, ਰੂਰਲ ਡਿਵੈਲਪਮੈਂਟ ਤੋਂ, ਚਾਹੇ ਜਲ ਸ਼ਕਤੀ ਤੋਂ ਬਣੇ, ਉਹਦਾ ਹੱਲ ਸਾਇੰਟੀਫਿਕ ਤੌਰ ਤੇ, ਚਾਹੇ ਉਹ ਸੇਮ ਨਾਲਾ ਇੱਕ ਚੀਜ਼ ਆ, ਕਿਸ ਤਰੀਕੇ ਨਾਲ ਪਾਈਪ ਪਾਉਣੇ ਆ, ਜਾਂ ਅੱਜ ਕੱਲ ਬੜਾ ਕੁਝ ਹੋ ਗਿਆ ਜਿਹਦੇ ਨਾਲ ਅੱਜ ਆਧੁਨਿਕ ਸਾਇੰਸ ਦੇ ਨਾਲ ਅੱਜ ਬੜਾ ਕੁਝ ਕੀਤਾ ਜਾ ਸਕਦਾ, ਜਿਹੜਾ ਕਿ ਅਸੀਂ ਆਉਣ ਵਾਲੇ ਮਹੀਨੇ ਚੋਂ ਸੈਂਟਰ ਤੋਂ ਟੀਮਾਂ ਭੇਜ ਕੇ ਉਰੇ ਉਹ ਪ੍ਰੋਜੈਕਟ ਬਣਾਇਆ ਜਾਊਗਾ, ਜਿਵੇਂ ਪਹਿਲਾਂ ਲੰਬੀ ਚ ਉਧਰਲੇ ਪਾਸੇ ਬਾਦਲ ਸਾਹਿਬ ਨੇ ਆਪਣਾ, ਜਿਵੇਂ ਦੱਸਿਆ ਸੰਦੀਪ ਜੀ ਨੇ, ਕੀਤਾ ਸੀ। ਉਹਦੇ ਲਈ ਜਿੰਨਾ ਵੀ ਪੈਸਾ ਲੱਗੇਗਾ ਉਹ ਕੇਂਦਰ ਸਰਕਾਰ ਲਾਊਗੀ। ਇੱਕ ਤਾਂ ਇਹ ਗੱਲ ਹੋਗੀ ਲੌਂਗ ਟਰਮ, ਜਿਹੜਾ ਵੀ ਪਾਣੀ ਜਦੋਂ ਥੱਲੇ ਉੱਤੇ ਆ ਗਿਆ, ਹੁਣ ਕੀ ਕਰੀਏ, ਇਹਨੂੰ ਤਾਂ ਕਿਤੇ ਤਾਂ ਕੱਢਣਾ ਪਏਗਾ, ਜਿਹੜੀ ਕਿ ਇਹ ਗੱਲ ਕੀਤੀ ਹੈ ਜਿਆਣੀ ਸਾਹਿਬ ਹੋਣਾਂ ਨੇ। ਦੂਜੀ ਗੱਲ ਇਹ ਆ ਵੀ ਹੁਣ ਇੱਕਦਮ ਜਿਹੜੀਆਂ ਅੱਜ ਜ਼ਰੂਰਤਾਂ ਨੇ, ਜਿਹੜੇ ਅੱਜ ਹਾਲਾਤ ਹੋਏ ਪਏ ਆ ਸਾਡੇ, ਵੀ ਕਿਸ ਤਰੀਕੇ ਨਾਲ ਗਰੀਬ ਆਦਮੀ ਨੇ ਰੋਟੀ ਖਾਣੀ ਹੈ, ਕਿਸ ਤਰੀਕੇ ਨਾਲ ਆਪਣੇ ਜਿਹੜੇ ਮਕਾਨ ਟੁੱਟ ਗਏ ਉਹਨਾਂ ਦਾ ਕੀ ਕਰਨਾ ਹੈ, ਦੂਜੀਆਂ ਫਸਲਾਂ ਤਬਾਹ ਹੋ ਗਈਆਂ, ਬਾਗ ਤਬਾਹ ਹੋ ਗਏ, ਉਹਨਾਂ ਦਾ ਕੀ। ਜਿੱਥੇ ਤੱਕ ਪੰਜਾਬ ਸਰਕਾਰ ਦੀ ਗੱਲ ਆ, ਉਹਨਾਂ ਨੇ ਟੋਟਲ ਪੈਸਾ ਮੰਗਿਆ ਫਸਲ ਲਈ ਅਠਾਰਾਂ ਸੌ ਅਠਵੰਜਾ ਕਰੋੜ। ਕਿੰਨਾ ਮੰਗਿਆ?
ਅਠਾਰਾਂ ਸੌ।
ਅਠਾਰਾਂ ਸੌ ਅਠਵੰਜਾ ਕਰੋੜ ਰੁਪਈਆ ਉਹਨਾਂ ਨੇ ਫਸਲ ਲਈ ਮੰਗਿਆ, ਜਿਹੜਾ ਕਿ ਜਦੋਂ ਪ੍ਰਾਈਮ ਮਿਨਿਸਟਰ ਆਏ ਸੀ, ਅਸੀਂ ਬੈਠੇ ਸੀ ਉੱਥੇ, ਚੀਫ ਸੈਕਟਰੀ ਨੇ ਦੱਸਿਆ। ਉਹਦੇ ਵਿੱਚ ਝੋਨਾ ਸੀ, ਉਹਦੇ ਵਿੱਚ ਕਾਟਨ ਸੀ, ਉਹਦੇ ਵਿੱਚ ਮੱਕੀ ਸੀ, ਉਹਦੇ ਵਿੱਚ ਗੰਨਾ ਸੀ, ਪਰ ਉਹਦੇ ਵਿੱਚ ਬਾਗ ਨਹੀਂ ਸੀ। ਨਾ ਉਹਦੇ ਵਿੱਚ ਕਿਸੇ ਗਰੀਬ ਲਈ, ਜਿਹੜਾ ਦਿਹਾੜੀ ਕਰਦਾ, ਕੰਮ ਕਰਦਾ, ਖੇਤ ਮਜ਼ਦੂਰ ਆ, ਉਹਦੇ ਲਈ ਕੋਈ ਵੀ ਉਹਨਾਂ ਨੇ ਪੈਸਾ ਨਹੀਂ ਮੰਗਿਆ। ਉਹਦੇ ਵਿੱਚ ਜਿਹੜਾ ਮੰਗਿਆ ਉਹਨਾਂ ਨੇ ਅਠਾਰਾਂ ਸੌ ਅਠਵੰਜਾ, ਸੋਲਾਂ ਸੌ ਕਰੋੜ ਉਸੇ ਵੇਲੇ ਦੇਤਾ ਪ੍ਰਧਾਨ ਮੰਤਰੀ ਜੀ ਨੇ, ਸੋਲਾਂ ਸੌ ਕਰੋੜ। ਉਹਨਾਂ ਨੇ ਇਕਹੱਤਰ ਹਜ਼ਾਰ ਉਦੋਂ ਪ੍ਰਧਾਨ ਮੰਤਰੀ ਜੀ ਨੂੰ ਕਿਹਾ ਵੀ ਇਕਹੱਤਰ, ਇਕਹੱਤਰ ਹਜ਼ਾਰ ਰੁਪਈਆ ਮਗਰ ਅਸੀਂ ਏਕੜ ਦੇ ਦੇਣਾ ਚਾਹੁੰਦੇ ਆ। ਉਹਨਾਂ ਨੇ ਅਠਾਰਾਂ ਸੌ ਅਠਵੰਜਾ ਕਿਹਾ, ਸੋਲਾਂ ਸੌ ਦੇਤਾ ਉੱਥੇ ਜਿੰਨੀ ਉਹਨਾਂ ਨੇ ਜ਼ਮੀਨ ਦੱਸੀ। ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹਦਾ ਰੌਲਾ ਪੈ ਰਿਹਾ, ਉਹ ਪਹਿਲਾਂ ਪਿਆ ਸੀ, ਉਹ ਖਾ ਗਏ, ਕੀ ਕਰ ਗਏ, ਚਲੋ ਉਹ ਤਾਂ ਹੁਣ ਸਭ ਨੂੰ ਕਲੀਅਰ ਹੋ ਗਿਆ, ਮੰਨ ਗਏ ਵੀ ਬਾਰਾਂ ਹਜ਼ਾਰ ਕਰੋੜ ਰੁਪਈਆ ਅਸੀਂ ਭਾਈ ਸੀਗਾ ਤੇ ਖਾ ਗਏ। ਹੁਣ ਸੋਲਾਂ ਸੌ ਦੇਤਾ। ਉਦੋਂ ਬਾਅਦ ਤੁਸੀਂ ਸੀਐਮ ਦੀ ਵੀ ਗੱਲ ਸੁਣੀ ਹੋਣੀ ਹੈ। ਸੀਐਮ ਨੇ ਕਿਹਾ ਵੀ ਤੀਹ ਦਿਨਾਂ 'ਚ ਅਸੀਂ ਗਦਾਵਰੀ ਕਰਕੇ ਜਿੰਨੀ ਫਸਲ ਦਾ ਨੁਕਸਾਨ ਹੋਇਆ, ਜਿੰਨੇ ਘਰ ਟੁੱਟੇ ਆ, ਦੂ ਤੀਜੀ ਗੱਲ ਕਿੰਨੀਆਂ ਡੈਥਸ ਹੋਈਆਂ, ਕਿੰਨਾ ਮਾਲ ਡੰਗਰ ਦਾ ਨੁਕਸਾਨ ਹੋਇਆ, ਉਹ ਅਸੀਂ ਤੀਹ ਦਿਨ ਦੇ ਅੰਦਰ ਅੰਦਰ ਅਸੈਸਮੈਂਟ ਕਰਾਂਗੇ। ਸੈਂਟਰ ਦੀਆਂ ਟੀਮਾਂ ਵੀ ਆ ਗਈਆਂ, ਅਸੀਂ ਵੀ ਫਿਰ ਰਹੇ ਹਾਂ। ਉਹ ਜਦੋਂ ਵੀ ਤੁਹਾਡੇ ਪਿੰਡ ਦਾ, ਜਿਵੇਂ ਤੁਸੀਂ ਕਿਹਾ ਹਜ਼ਾਰ ਕਿੱਲਾ ਹੈ, ਹਜ਼ਾਰ ਕਿੱਲੇ ਦਾ ਜਦੋਂ ਪਟਵਾਰੀ, ਤਹਿਸੀਲਦਾਰ, ਐਸਡੀਐਮ, ਡੀਸੀ, ਚੀਫ ਸੈਕਟਰੀ ਤੱਕ ਭੇਜ ਦੇਗਾ, ਰੈਵਨਿਊ ਮਹਿਕਮੇ ਤੱਕ, ਉਦੋਂ ਬਾਅਦ ਉਹ ਦਿੱਲੀ ਪਹੁੰਚ ਜਾਏਗਾ। ਉਹਦਾ ਜਿੰਨਾ ਵੀ ਪੈਸਾ ਹੈ, ਉਦੋਂ ਸੈਂਟਰ ਗਵਰਨਮੈਂਟ ਹੈ ਜਿਹੜੀ, ਲੋਕਾਂ ਦੀ ਇਹ ਡਿਮਾਂਡ ਬਹੁਤ ਆ ਵੀ ਸਾਡੇ ਸਿੱਧੇ ਖਾਤਿਆਂ 'ਚ ਪਾਈ ਜਾਓ। ਜਿਵੇਂ ਬਾਰਾਂ ਹਜ਼ਾਰ ਕਰੋੜ ਰੁਪਏ ਖਾਧਾ, ਉਹਨਾਂ ਦਾ ਕੀ ਪਤਾ ਉਹ ਵੀ ਖਾ ਜਾਣ, ਪਿਛਲੀ ਤੇਈ ਦਾ ਵੀ ਖਾ ਗਏ, ਜਿਹਨੂੰ ਮਿਲਿਆ ਠੀਕ ਆ।
ਉਹ ਖਾ ਜਾਣ।
ਪਰ ਹੁਣ ਉਹਨਾਂ ਨੇ ਕੀ ਕਿਹਾ? ਲੈ ਤਾਂ ਸੋਲਾਂ ਸੌ ਕਰੋੜ ਰੁਪਈਆ ਲਿਆ, ਉਦੋਂ ਬਾਅਦ ਵੀ ਹੁਣ ਮੰਗਣਗੇ। ਉਹਨਾਂ ਨੇ ਕੀ ਕਿਹਾ ਵੀ ਕਿੰਨਾ ਦੇਣਾ ਹੈ ਅਸੀਂ ਕਿੱਲੇ ਮਗਰ? ਵੀਹ ਹਜ਼ਾਰ ਤੱਕ। ਇਹ ਮੇਰੀ ਗੱਲ ਬੜੇ ਧਿਆਨ ਨਾਲ ਸੁਣਿਓ, ਮੈਂ ਤੇ ਸੁਧੀਰ ਜੀ ਸਾਰੇ ਅਸੀਂ। ਉਹਨਾਂ ਨੇ ਕਿਹਾ ਵੀਹ ਹਜ਼ਾਰ ਤੱਕ, ਵੀਹ ਹਜ਼ਾਰ। ਤੁਸੀਂ ਚੀਮਾ ਸਾਹਿਬ ਦੀ ਦੁਬਾਰਾ ਭਗਵੰਤ ਮਾਨ ਨੇ ਹਸਪਤਾਲੋਂ ਕਹਿਤਾ ਵੀਹ ਹਜ਼ਾਰ, ਪਰ ਜਿਹਨੇ ਫਾਈਨਾਂਸ ਮਿਨਿਸਟਰ ਨੇ ਉਦੋਂ ਹੀ ਪ੍ਰੈਸ ਕਾਨਫਰੰਸ ਕੀਤੀ, ਉਹਨੇ ਵੀਹ ਹਜ਼ਾਰ ਤੱਕ ਕਿਹਾ। ਉਹਨਾਂ ਨੇ ਕਿੰਨਾ ਦੇਣਾ ਹੈ? ਪੰਜ ਹਜ਼ਾਰ। ਉਹਨਾਂ ਨੇ ਦੇਣਾ ਦਸ ਹਜ਼ਾਰ। ਕਿਸੇ ਦੀ ਪੱਚੀ ਪਰਸੈਂਟ ਖਰਾਬਾ, ਕਿਸੇ ਦਾ ਪਚੱਤਰ ਪਰਸੈਂਟ ਖਰਾਬਾ। ਉਦੋਂ ਵੱਧ ਉਹਨਾਂ ਨੇ ਵਧਾਉਣਾ ਨਹੀਂ। ਇਸ ਕਰਕੇ ਵੀਹ ਹਜ਼ਾਰ ਵੀ ਉਹਨਾਂ ਨੇ ਕਿਸੇ ਨੂੰ ਨਹੀਂ ਦੇਣਾ। ਉਹਨਾਂ ਨੇ ਪੰਜ ਤੇ ਦਸ ਬਾਰਾਂ ਇਹ ਰੇਸ਼ੋ ਰੱਖਣੀ ਆ। ਜੇ ਕਿਸੇ ਦੋ ਕਿੱਲੇ ਆ, ਉਹਨੂੰ ਵੀਹ ਹਜ਼ਾਰ ਮਿਲ ਜਾਊਗਾ, ਪੱਚੀ ਮਿਲ ਜਾਊਗਾ। ਇਸੇ ਤਰੀਕੇ ਨਾਲ ਜੇ ਕਿਸੇ ਕੋਲ ਪੰਜ ਦਸ ਨੇ, ਉਹਨੂੰ ਪੰਜਾਹ ਹਜ਼ਾਰ ਮਿਲ ਜਾਊਗਾ।
ਛੇ ਛੇ ਰੁਪਏ ਚੈੱਕ ਆਏ ਜੀ ਪਹਿਲਾਂ ਤੇਈ ਵਾਲੇ ਦਾ।
ਹਾਂ, ਪਹਿਲਾਂ ਬਿਲਕੁਲ ਆਏ ਨੇ।
ਚਲੋ ਉਹ ਮੈਂ ਉਹ ਮੈਂ ਮੰਨ ਲੈਂਦਾ, ਗਲਤੀਆਂ ਹੋ ਜਾਂਦੀਆਂ, ਮਿਸਟੇਕ ਹੋ ਜਾਂਦੇ, ਅਫਸਰ ਕਰ ਦਿੰਦੇ ਆ। ਹੁਣ ਉਹਦੇ ਵਿੱਚ ਬਾਗਬਾਨੀ ਦਾ ਪੈਸਾ ਪਾਉਣਾ, ਠੀਕ ਕਰਨਾ, ਉਹ ਸਾਡਾ ਕੰਮ ਆ। ਇੱਕ ਤਾਂ ਅਸੀਂ ਇਹ ਗੱਲ ਕਹਾਂ ਵੀ ਭਾਈ ਬਾਗ ਦਾ ਪੈਸਾ ਭੇਜੋ, ਦੱਸੋ ਭੇਜੋ, ਅਸੀਂ ਦੇਵਾਂਗੇ। ਹੁਣ ਜਿੰਨਾ ਪਟਵਾਰੀ ਸਭ ਜਿੰਨਾ ਜੀ ਜਿੰਨਿਆਂ ਦਾ ਵੀ ਘਰ ਟੁੱਟੇ ਆ, ਉਹਨਾਂ ਦੇ ਰਿਕਾਰਡ ਕਰਾਓ, ਉਹ ਚ ਦਰਜ ਕਰਵਾਓ, ਕਿਉਂਕਿ ਉਹ ਵੀ ਸੈਂਟਰ ਦੀਆਂ ਸਕੀਮਾਂ ਚੋਂ ਪੈਸਾ ਪ੍ਰਧਾਨ ਮੰਤਰੀ ਜੀ ਨੇ ਨਾਲ ਕਿਹਾ ਏ ਵੀ ਸਾਰੇ ਸਕੀਮਾਂ 'ਚ ਅਸੀਂ ਪੈਸਾ ਪਾਵਾਂਗੇ। ਹੁਣ ਜਿੰਨੇ ਦੇ ਵੀ ਘਰ ਟੁੱਟੇ ਆ, ਉਹਦੇ ਵਿੱਚ ਪੈਸਾ ਆਊ। ਉਹ ਤੋਂ ਬਾਅਦ ਮਨਰੇਗਾ ਦੇ ਦਿਨ ਵਧਾਏ ਜਾਣਗੇ, ਹੋਰ ਉਹ 'ਚ ਪੈਸਾ ਆਊ। ਉਸੇ ਤਰੀਕੇ ਨਾਲ ਜਿਹੜੇ ਕਿਸਾਨਾਂ ਦੀ ਤੁਸੀਂ ਗੱਲ ਕੀਤੀ ਹੈ ਵੀ ਉਹ ਅਸੀਂ ਕਿਹਾ ਵੀ ਉਹ 'ਚ ਹੀ ਇਹ ਕਹੀ ਗਈ ਹੈ ਗੱਲ ਜਿਹੜੀ ਸਿਰੇ ਚੜ੍ਹਦੀ ਉਹ 'ਚ ਵੀ ਉਹਦੇ ਵਿੱਚ ਹੀ ਇਕੱਠੇ ਤੁਸੀਂ ਪੈਸੇ ਆ ਜਿਹੜੇ ਹੋਰ ਸਾਲ ਦੋ ਸਾਲ ਦੇ ਪਾ ਦਿਓ, ਇਹਦਾ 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 ਵੀ ਫਾਇਦਾ ਹੋ ਜਾਏ, ਇਕੱਠੀਆਂ ਕਿਸ਼ਤਾਂ ਜਿਹੜੀਆਂ ਪਾ ਦਿਓ। ਜਿਹੜੇ ਖਾਤੇ ਨੇ ਉਹਨਾਂ ਨੂੰ ਠੀਕ ਕਰਨਾ ਵੀ ਕੰਮ ਆ, ਕੈਂਪ ਲੱਗਣਗੇ। ਉਦੋਂ ਬਾਅਦ ਜਿੰਨੇ ਪੈਸੇ ਇਹ ਮੰਗੇ ਜਾਣਗੇ ਉਹ ਵੀ ਸੈਂਟਰ ਸਰਕਾਰ ਦਊਗੀ, ਕਿਉਂਕਿ ਇਸ ਵੇਲੇ ਯਾਰ ਇੱਕ ਗੱਲ ਸੁਣੋ, ਆ ਤੁਹਾਡੇ ਤਾਂ ਕਿੰਨਾ ਹਰਿਆਣਾ ਪੈਂਦਾ ਜੀ ਉਰਿਓਂ, ਕਿੰਨੇ ਕਿਲੋਮੀਟਰ ਹੋਊਗਾ? ਕਿਸੇ ਪਾਸੇ ਤੀਹ ਵੀ ਨਹੀਂ ਹੋਣਾ। ਮੈਂ ਇਹ ਕਹਿੰਦਾ ਕਿਸਾਨ ਐਜੀਟੇਸ਼ਨ ਹੋਇਆ ਹੋਇਆ ਨਾ, ਤੇ ਉਹਦੇ ਵਿੱਚ ਕਿਸਾਨ ਪੰਜਾਬ ਦੇ ਵੀ ਸੀ ਤੇ ਨਾਲ ਕੌਣ ਸੀ? ਹਰਿਆਣੇ ਦੇ ਵੀ ਸੀ। ਉਹ ਚਲੋ ਐਮਐਸਪੀ ਦੀ ਲੜਾਈ ਸੀ, ਉਹ ਐਮਐਸਪੀ ਤਾਂ ਪਰੋਂ ਮਿਲਦੀ ਸੀ, ਪਰ ਉਹ ਕਿੰਨੇ ਸਿਆਣੇ ਆ ਰਾਜਸਥਾਨ ਦੇ ਕਿਸਾਨ ਤੇ ਹਰਿਆਣੇ ਦੇ ਕਿਸਾਨ, ਉਹ ਲੜਾਈ ਵੀ ਲੜਦੇ ਆ ਤੇ ਜਦੋਂ ਵੋਟਾਂ ਦੀ ਗੱਲ ਆਉਂਦੀ ਹੈ ਕਿਹਨੂੰ ਪਾਉਂਦੇ ਆ ਉਹ? ਬੀਜੇਪੀ ਦੀ ਸਰਕਾਰ ਤਿੰਨ ਵਾਰ ਹਰਿਆਣੇ 'ਚ, ਰਾਜਸਥਾਨ, ਯੂਪੀ 'ਚ, ਮੱਧਿਆ ਪ੍ਰਦੇਸ਼, ਗੁਜਰਾਤ 'ਚ, ਉੜੀਸਾ 'ਚ, ਗੋਆ 'ਚ, ਮਹਾਰਾਸ਼ਟਰ 'ਚ, ਉਹ ਸਾਰੇ ਸਵਾਦ ਨਜ਼ਾਰੇ ਲੈਂਦੇ ਆ ਮੋਦੀ ਜੀ ਤੋਂ ਪੈਸਿਆਂ ਦੇ, ਕਿਉਂਕਿ ਐਡੇ ਵੱਡੇ ਭੰਡਾਰ ਆ। ਤੇ ਰਹਿ ਜਾਂਦੇ ਆ ਕੌਣ? ਕੱਲਾ ਆਪਾਂ। ਉਨੱਤੀ ਤੱਕ ਫੇਰ ਮੋਦੀ ਜੀ ਨੇ। ਇਹ ਜਿਹੜਾ ਭੈਣ ਮੇਰੀ ਕਹਿ ਰਹੀ ਆ ਵੀ ਉਰੇ ਅਫਸਰ ਨਾ ਆਇਆ ਹੋਵੇ, ਨਾ ਇਹਨਾਂ ਨੂੰ ਲਾਈਨ ਤੇ ਤੀਰ ਵਾਂਗੂ ਉਰੇ ਖੜੇ ਹੁੰਦੇ, ਇਹਨਾਂ ਦੀ ਮਜਾਲ ਕੀ ਸੀ? ਅਸੀਂ ਵੀ ਲੋਕ ਪੁਰਾਣੇ ਆ, ਆ ਜਾਖੜ ਸਾਹਿਬ ਦਾ ਪਰਿਵਾਰ ਬੈਠਾ ਏ, ਮੈਂ ਸਰਦਾਰ ਬੇਅੰਤ ਸਿੰਘ ਦਾ ਪੋਤਾ ਖੜਾ, ਸਾਨੂੰ ਪਤਾ ਇਹਨਾਂ ਨੂੰ ਕਿਵੇਂ ਤੀਰ ਵਰਗੇ ਸਿੱਧੇ ਕਰਨਾ, ਕੰਮ ਕਰਨਾ ਹੈ। ਇਸ ਕਰਕੇ ਇਸੇ ਕਰਕੇ ਅਸੀਂ ਲੋਕ ਬੀਜੇਪੀ 'ਚ ਗਏ ਆ। ਉੱਥੇ ਵੀ ਐਮਪੀ ਬਣਦੇ ਸੀ, ਐਮਐਲਏ ਤਾਂ ਹੁਣ ਵੀ ਕਾਂਗਰਸ 'ਚ ਬਣੇ ਹੋਏ ਸੀ ਵੀ। ਪਰ ਲੋਕਾਂ ਦਾ ਕੀ ਕਰੀਏ, ਲੋਕਾਂ ਨੂੰ ਕਿਵੇਂ ਪੰਜਾਬ ਦਿਆਂ ਨੂੰ ਫਾਇਦਾ ਕਰੀਏ? ਹੁਣ ਮੈਂ ਕਈ ਵਾਰ ਮਜ਼ਾਕ 'ਚ ਕਹਿਣਾ ਹੁੰਦਾ, ਮੈਂ ਇਲੈਕਸ਼ਨ ਹਾਰ ਗਿਆ, ਜੇ ਮੈਂ ਕਾਂਗਰਸ 'ਚ ਜਿੱਤ ਜਿੱਤਦਾ ਵੀ ਤਾਂ ਕੀ ਬਣਦਾ? ਐਮਪੀ। ਹੁਣ ਮੈਂ ਇਲੈਕਸ਼ਨ ਹਾਰ ਗਿਆ, ਹਾਰ ਕੇ ਵੀ ਕੀ ਬਣੇ ਹੋਏ ਆ? ਮੰਤਰੀ। ਫਿਰ ਤੁਹਾਨੂੰ ਵੀ ਮੈਂ ਇਹੀ ਬਾਰ-ਬਾਰ ਕਹਿਣਾ ਭਾਈ, ਬੀਜੇਪੀ ਦੇ ਨਾਲ ਆਪਾਂ ਜੇ ਜਾਵਾਂਗੇ, ਬੀਜੇਪੀ ਨਾਲ ਜਾਵਾਂਗੇ, ਉੱਥੇ ਫਾਇਦਾ ਹੀ ਫਾਇਦਾ, ਘਾਟੇ ਵਾਲਾ ਸੌਦਾ ਕੋਈ ਹੈ ਨਹੀਂ। ਮੈਂ ਕੋਈ ਬਾਹਲੀ ਸਿਆਸੀ ਗੱਲ ਚਲੋ ਕਰਨੀ ਨਹੀਂ, ਕਹਿਣ ਨੂੰ ਬੜਾ ਕੁਛ ਆ। ਰੋਜ਼ ਅਸੀਂ ਉਧਰ Rahul Gandhi ਜੀ ਨੇ ਹੁਣ ਆ ਗਏ, ਉਹ ਕਹਿੰਦੇ ਮੇਰੇ ਕਾਂਗਰਸ 'ਚ ਮੈਨੂੰ ਪਤਾ ਤਿੰਨ ਤਰ੍ਹਾਂ ਦੇ ਘੋੜੇ ਆ ਕਾਂਗਰਸ ਦੇ, ਲੰਗੜੇ ਵੀ ਨੇ, ਵਿਆਹ ਵਾਲੇ ਵੀ ਨੇ, ਰੇਸ ਵਾਲੇ ਵੀ ਨੇ। ਕਿਹਾ ਨਾ? ਤੇ ਅੱਜ Rahul Gandhi ਜੀ ਜਦੋਂ ਪਾਣੀ ਵੀ ਸੁੱਕ ਗਿਆ, ਬ੍ਰਾਂਚ ਆਂਸੂ ਵੀ ਸੁੱਕ ਗਏ, ਹੁਣ ਆ ਗਏ। ਉਹ ਕਿਹੜੇ ਦੇਸ਼ ਗਏ ਸੀ ਸੈਰ ਕਰਨ? ਪਤਾ ਨਹੀਂ, ਮਲੇਸ਼ੀਆ।
ਮਲੇਸ਼ੀਆ।
ਉਧਰ ਵਾਈਸ ਪ੍ਰੈਜ਼ੀਡੈਂਟ ਨੂੰ ਖੜੇ ਕਰ ਗਏ, ਪੱਚੀ ਵੋਟਾਂ ਕਾਂਗਰਸ ਦੀਆਂ ਹੀ ਪੈ ਗਈਆਂ ਬੀਜੇਪੀ ਨੂੰ, ਆਪ ਦੀਆਂ ਵੀ ਗਈਆਂ। ਇਸ ਕਰਕੇ ਮੇਰਾ ਕਹਿਣ ਦਾ ਇਹ ਆ ਵੀ ਇਹ ਤਾਂ ਉਹ ਨੇ ਜਿਨ੍ਹਾਂ ਨੇ ਮੋਦੀ ਇੱਕ ਜਿਹੜਾ ਮੌਕੇ ਤੇ ਖੜਦਾ, ਐਵੇਂ ਨਹੀਂ। ਆ ਟਰੰਪ ਵੱਡੇ ਵੱਡੇ ਬਹੁਤ ਵੱਡੇ ਲੀਡਰ ਨੇ, ਤਾਕਤ ਆ ਦੁਨੀਆ ਦੀ, ਪਰ ਮੋਦੀ ਅੱਜ ਤੱਕ ਟੈਲੀਫੋਨ ਨਹੀਂ ਟਰੰਪ ਦਾ ਚੱਕਦਾ ਵੀ ਮੈਂ ਕਿਸਾਨਾਂ ਦਾ ਨੁਕਸਾਨ ਨਹੀਂ ਹੋਣ ਦੇਣਾ। ਕਹਿੰਦਾ ਮੇਰਾ ਸਾਤੋਂ ਦੁੱਧ ਲਓ, ਸਾਤੋਂ ਫਸਲਾਂ ਸਾਤੋਂ ਲਓ, ਉਹ ਕਹਿੰਦਾ ਨਾ। ਇਸ ਕਰਕੇ ਯਕੀਨ ਰੱਖਿਓ, ਵਿਸ਼ਵਾਸ ਰੱਖਿਓ, ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਆ ਸਾਰੀ ਸਾਡੀ ਟੀਮ ਬੈਠੀ ਆ, ਅਸੀਂ ਤੁਹਾਡੇ 'ਚ ਹੀ ਰਹਿਣਾ ਹੈ। ਇਹਨਾਂ ਨੇ ਤੁਹਾਡੇ 'ਚ ਹੀ ਰਹਿਣਾ, ਕਿਤੇ ਭੱਜ ਨਹੀਂ ਸਕਣਾ। ਇਹਨਾਂ ਵਾਂਗੂ ਨਹੀਂ ਵੀ ਗੱਲਾਂ ਕਰਕੇ, ਬੜੇ ਸੋਚ ਸਮਝ ਕੇ ਮੈਂ ਕਹਿ ਰਿਹਾ ਵੀ ਲੌਂਗ ਟਰਮ ਪ੍ਰੋਗਰਾਮ ਆ ਜਿਹੜਾ ਇਹਦਾ, ਕਿਵੇਂ ਇਹ ਜਿਹੜੀ ਸੇਮ ਆ। ਅੱਜ ਮੈਂ ਤੁਹਾਨੂੰ ਦੱਸਾਂ, ਪਿਛਲੇ ਪਿੰਡ ਬਜ਼ੁਰਗਾਂ ਦਾ ਦੇਖ ਨਹੀਂ ਹੁੰਦਾ ਸੀ ਵੀ ਯਾਰ ਅਸੀਂ ਪੰਜਾਬ 'ਚ ਖੜੇ ਹਾਂ, ਕੀ ਹਾਲ ਹੋ ਗਿਆ ਇਹ। ਇਹ ਤਾਂ ਤੁਸੀਂ ਤੱਕਣੇ ਹੋ, ਆਪਣੇ ਮਨ ਕੈੜੇ ਕਰਕੇ ਖੜੇ ਹੋ। ਜਿਵੇਂ ਆ ਮੇਰਾ ਭਰਾ ਕਿੱਥੇ ਸੀ, ਬੋਲ ਰਿਹਾ ਸੀ ਨੌਜਵਾਨ, ਬੋਲ ਕਿੱਧਰ ਚਲਾ ਗਿਆ ਬਈ? ਸਾਡੇ ਕੋਲ ਭਾਈ ਜ਼ਮੀਨਾਂ ਠੇਕੇ ਤੇ ਲਈਆਂ ਵੀ ਸਾਡਾ ਕੀ ਬਣੂਗਾ ਜੇ ਉਹਨਾਂ ਨੇ ਕਿੱਲਾ ਦੋ ਕਿੱਲਾ ਆਪਦੇ ਤੇ ਦਸ ਕਿੱਲੇ ਹੋਰ ਲੈ ਲਏ, ਉਹਨਾਂ ਦਾ ਕੀ ਬਣੂਗਾ? ਇਸ ਕਰਕੇ ਬਿਲਕੁਲ ਫਿਕਰ ਨਹੀਂ ਕਰਨਾ, ਤੁਹਾਡੇ ਲਈ ਪਾਰਟੀ ਵੀ ਖੜੂਗੀ, ਸਭ ਕੁਝ ਕਰਾਂਗੇ। ਬਾਕੀ ਸੂਬੇ ਦੀਆਂ ਸਰਕਾਰਾਂ, ਚੀਫ ਮਿਨਿਸਟਰ ਨੇ ਜਿਹੜੇ ਦਸ ਦਸ ਵੀਹ ਵੀਹ, ਉਹਨਾਂ ਨੂੰ ਵੀ, ਉਹਨਾਂ ਦੀਆਂ ਵੀ ਡਿਊਟੀਆਂ ਲੱਗੀਆਂ, ਉਹ ਵੀ ਆਪਣੇ ਮਦਦ ਕਰਨਗੇ ਹਰ ਤਰ੍ਹਾਂ ਦੀ। ਜਦੋਂ ਅਸੀਂ ਬਾਰਡਰਾਂ ਤੇ ਮਰਦੇ ਹਾਂ, ਅਸੀਂ ਬਾਰਡਰਾਂ ਤੇ ਸਭ ਕੁਝ ਕਰਦੇ ਹਾਂ, ਪੰਜਾਬ ਵਾਲੇ ਸਾਡੇ ਲਈ ਕਿਉਂ ਨਹੀਂ ਆਊਗੇ? ਤੇ ਮੈਂ ਕੁਝ ਦਿਨਾਂ ਬਾਅਦ ਹੀ ਅਸੀਂ ਦੁਬਾਰਾ, ਕਿਉਂਕਿ ਇਸ ਵੇਲੇ ਬਹੁਤ ਹਜੇ ਸਾਰੇ ਤੁਸੀਂ ਬੋਝ ਥੱਲੇ, ਕਿਉਂਕਿ ਹਜੇ ਕੁਝ ਨਹੀਂ ਦਿਖ ਰਿਹਾ। ਹੁਣ ਪਾਣੀ ਕੱਢਣ ਦੇ ਜਿਹੜੇ ਪ੍ਰਬੰਧ ਨੇ, ਉਹਦੇ ਲਈ ਤੁਹਾਨੂੰ ਇਸ ਵੇਲੇ ਮੋਟਰਾਂ ਜਾਂ ਪਾਈਪ ਜਾਂ ਉਹਦਾ ਕੀ ਹਾਲ ਆ?
ਪਾਈਪਲਾਈਨ ਚਾਹੀਦੀ ਜੀ ਘੱਟੋ ਘੱਟ ਸੱਤ ਕਿਲੋਮੀਟਰ ਲੰਬੀ, ਪੰਪ ਚਾਹੀਦਾ ਕਰਤਾ, ਫੇਰ ਪਾਣੀ ਨਿਕਲ ਸਕਦਾ ਹੈ ਜੀ।
ਫਿਰ ਉਹ ਪਾਣੀ ਨਿਕਲੋ ਜੀ।
ਸਾਨੂੰ ਅਗਲੀ ਫਸਲ ਦੀ ਕੋਈ ਆਸ ਨਹੀਂ,
ਅੱਛਾ, ਤੁਹਾਨੂੰ ਵੀ ਇੱਥੇ ਪੰਪ ਵੀ ਚਾਹੀਦੇ ਆ, ਪਾਈਪ ਵੀ ਚਾਹੀਦੇ ਆ, ਫਿਰ ਪਾਣੀ ਨਿਕਲਣ ਦੀ
ਇਹ ਆਪ
ਉਮੀਦ ਹੈ ਜੀ। ਸੱਤ ਕਿਲੋਮੀਟਰ ਦੂਰ ਜਾ ਕੇ ਪਾਣੀ ਸਿੱਟਾਂਗੇ, ਫਿਰ ਅਸੀਂ ਅਗਲੀ ਫਸਲ ਬੀਜ ਸਕਾਂਗੇ।
ਹਜੇ ਤੱਕ ਆਪਾਂ ਕੋਈ ਇੰਤਜ਼ਾਮ ਐਸਾ ਕੀਤਾ ਨਹੀਂ।
ਡੂਢ ਮਹੀਨੇ ਤੇ ਕੋਈ ਨਹੀਂ ਹੋਇਆ ਜੀ, ਕੋਈ ਆਇਆ ਹੀ ਨਹੀਂ। ਮਹੀਨੇ ਤੇ ਤਾਂ ਅਸੀਂ ਵੇਖੀ ਜਾਂਦੇ ਹਾਂ, ਫੋਟੋ ਖਿਚਾਈ ਜਾਂਦੇ ਹਾਂ।
ਜੇ ਪਾਣੀ, ਅੱਛਾ, ਤੁਹਾਨੂੰ ਪਾਈਪ, ਤੇ ਪੰਪ
ਪਾਈਪਾਂ ਵੀ ਸੱਤ ਸੱਤ ਕਿਲੋਮੀਟਰ।
ਸੱਤ ਕਿਲੋ। ਚਲੋ ਅਸੀਂ ਇਹ ਪ੍ਰੋਗਰਾਮ ਬਣਾਵਾਂਗੇ, ਕਿਉਂਕਿ ਦਿਨ ਤੁਹਾਡੇ ਕੋਲ ਥੋੜੇ ਹੀ ਆ। ਜੇ ਤਾਂ ਕਰ ਸਕੇ ਕਰ ਸਕੇ, ਨਹੀਂ ਤਾਂ ਫਿਰ ਉੱਜੜੀ ਜਾਊ ਸਾਰਾ ਕੁਝ। ਤੇ ਇਸ ਕਰਕੇ ਮਾਨ ਸਾਹਿਬ, ਅਸੀਂ ਸਾਰੇ ਲੱਗ ਕੇ ਇਹਦੇ ਬਾਰੇ ਸੋਚਦੇ ਹਾਂ ਕਿਸ ਤਰੀਕੇ ਨਾਲ ਕਿਸੇ ਸੂਬੇ ਦੀ ਸਰਕਾਰ ਨੂੰ ਕਹਿ ਕੇ, ਕਿਉਂਕਿ ਐਡਾ ਬੜਾ ਕੰਮ, ਜੇ ਮੈਂ ਇਹ ਕਹਾਂ ਵੀ ਮੈਂ ਫਲਾਨੇ ਦੀ ਡਿਊਟੀ ਲਾਦਾ, ਫਲਾਨਾ ਕਰ ਦੂਗਾ, ਝੂਠ ਹੋਊਗਾ। ਕਿਸ ਤਰੀਕੇ ਨਾਲ ਦੂਜੇ ਸੂਬਿਆਂ ਦੀ ਸਰਕਾਰ ਨਾਲ ਗੱਲ ਕਰਕੇ, ਮਦਦ ਕਰਕੇ, ਬੇਸ਼ੱਕ ਚੀਜ਼ਾਂ ਜਿਹੜੀਆਂ ਅਸੀਂ ਵਾਪਸ ਕਰ ਦਾਂਗੇ ਦੁਬਾਰਾ, ਪਰ ਪਾਣੀ ਕੱਢਣ ਨੂੰ ਸਾਨੂੰ ਮਿਲਣ।
ਆ ਮਿਲਣ।
ਇਹ ਮੈਂ ਹੁਣ ਰਾਤ ਹੀ ਅਸੀਂ ਇੱਥੋਂ ਮੈਂ ਦਿੱਲੀ ਜਾਊਂਗਾ ਸਵੇਰੇ, ਇਹ ਤਾਲਮੇਲ ਕਰਦੇ ਹਾਂ। ਦੂਜੀਆਂ ਟੀਮਾਂ ਪਰਮਾਨੈਂਟ ਜਿਹੜਾ ਇਹ ਸਾਡਾ ਪਾਣੀ ਦਾ ਕੰਮ, ਜਿਹੜਾ ਮੈਂ ਤੁਹਾਨੂੰ ਕਿਹਾ ਵੀ ਬੀਜੇਪੀ ਪਾਰਟੀ ਦਾ ਕੱਲ ਨੂੰ ਹੀ ਸ਼ੁਰੂ ਹੋ ਜਾਏਗਾ, ਜਿਹਨੂੰ ਕਿਸੇ ਚੀਜ਼ ਦੀ ਵੀ ਜ਼ਰੂਰਤ ਆ, ਅੱਗੇ ਮੱਛਰਦਾਨੀਆਂ ਏ, ਅੱਗੇ ਪੱਖੇ ਆ, ਅੱਗੇ ਰਜਾਈਆਂ ਏ, ਕੰਬਲ ਨੇ, ਉਹ ਸਾਰਾ ਕੁਝ ਕਾਕਾ ਕੰਬੋਜ ਖੜਾ ਇਹਨਾਂ ਨਾਲ, ਸਾਰੇ ਫਾਰਮ ਉਹ ਦੇ ਦੂੰਗਾ। ਉਹ 'ਚ ਕੋਈ ਕਮੀ ਨਹੀਂ। ਗੋਦਾਮ ਭਰੇ ਪਏ ਆ ਜਲੰਧਰ, ਸਾਰੇ ਚੀਫ ਮਿਨਿਸਟਰਾਂ ਨੇ ਇੰਨਾ ਸਮਾਨ ਭੇਜਿਆ ਪਿਆ, ਕੋਈ ਕਮੀ ਨਹੀਂ ਤੁਹਾਨੂੰ। ਤੁਸੀਂ ਲੈਣ ਵਾਲੇ ਲੈਣ ਵਾਲੇ ਬਣੋ, ਕੋਈ ਕਮੀ ਨਹੀਂ। ਪਰ ਮੈਨੂੰ ਪਤਾ ਪੰਜਾਬ ਦੇ ਲੋਕ ਇੰਨੇ ਗੈਰਤਮੰਦ ਨੇ, ਜੇ ਉਹਨਾਂ ਕੋਲ ਚੀਜ਼ ਹੈਗੀ ਆ ਤਾਂ ਉਹ ਕੋਈ ਨਹੀਂ ਲੈ।
ਆ ਨਹੀਂ ਨਹੀਂ
ਤੇ ਇਸ ਕਰਕੇ ਤਿੰਨ ਗੱਲਾਂ ਸਭ ਤੋਂ ਜ਼ਰੂਰੀ ਹੋਈਆਂ। ਇੱਕ ਸੈਂਟਰ ਦੀਆਂ ਸਕੀਮਾਂ ਜਿਹੜੀਆਂ ਸਾਰੀਆਂ, ਉਹ ਚ ਵਾਧਾ, ਇੱਕ ਜਿਹੜਾ ਪਰਮਾਨੈਂਟ ਹੱਲ ਜਿਹੜਾ ਸੀਐਮ ਦਾ, ਇੱਕ ਟੈਂਪਰੇਰੀ ਹੱਲ ਜਿਹੜਾ ਹੁਣ ਪਾਣੀ ਕੱਢਣਾ ਉਹਦੇ ਬਾਰੇ, ਤੇ
ਇੱਕ ਯੂਰੀਆ ਡੀਏਪੀ ਬੀਜ
ਠੇਕੇਦਾਰਾਂ ਦਾ ਖਿਆਲ ਰੱਖਣਾ ਜੀ, ਉਹ ਵੀ ਜ਼ਰੂਰੀ ਹੈ।
ਜਿਹੜਾ ਹਾਂ ਇਹ ਬੜੀ ਗੱਲ ਕੀਤੀ ਹੈ ਬਈ ਆਹ ਨੋਟ ਕਰੋ,
ਬੀਜ ਦਾ ਪ੍ਰਬੰਧ ਹੈ।
ਹਾਂ, ਠੇਕੇ ਪੈਲੀ ਹੈ ਨਾ, ਉਹਨਾਂ ਦਾ ਖਿਆਲ ਰੱਖੋ ਜੀ।
ਇਸ ਕੰਮ 'ਚ ਜਿਹੜਾ ਹੈ ਕੋਈ ਵੀ ਡੀਏਪੀ ਦੇ ਜਾਂ ਯੂਰੀਏ ਦੇ ਸਪੈਸ਼ਲ ਟ੍ਰੇਨਾਂ ਦੇ ਰੈਕ ਚਾਹੇ ਉਰੇ ਲੱਗਣ, ਆ ਕੇ ਉਹ ਲਵਾਓ, ਉਰੇ ਕੋਈ ਕਮੀ ਨਾ ਰਹੇ। ਇਹ ਵੀ ਜਿਹੜੀ ਆ ਆਪਣੇ ਮਹਿਕਮੇ ਨਾਲ, ਫਰਟੀਲਾਈਜ਼ਰ ਮਹਿਕਮੇ ਨਾਲ ਗੱਲ ਕਰਕੇ ਇਹ 'ਚ ਵੀ ਕਮੀ ਨਾ ਰਹੇ ਕੋਈ। ਹੋਰ ਕੀ ਕਿਹਾ ਜੀ ਤੁਸੀਂ?
ਠੇਕੇ ਤੇ ਜਿਹੜੀਆਂ ਪੈਲੀਆਂ ਨੇ ਜੀ, ਉਹਨਾਂ ਦੇ ਪੈਸੇ ਜਿਹੜੇ
ਠੇਕੇ ਠੇਕੇ ਜਿਹੜੇ ਠੇਕੇ ਜਿਵੇਂ
ਫਸਲ ਬੀਮਾ ਯੋਜਨਾ ਸਾਡੇ ਲਾਗੂ ਨਹੀਂ ਹੈ ਜੀ ਪੰਜਾਬ।
ਹਾਂ, ਉਹ ਵੀ ਉਹ ਵੀ ਉਹ ਵੀ ਉਹਨੂੰ ਵੀ ਲਾਗੂ ਕਰਾਉਣੇ ਆ,
ਕਿਉਂਕਿ ਸੱਠ ਪਰਸੈਂਟ ਜ਼ਿਮੀਂਦਾਰ ਠੇਕੇ ਤੇ ਪੈਲੀ ਵਾਲੇ ਨੇ।
ਇਹ ਸਾਰੇ ਠੇਕੇਦਾਰ ਹੀ ਹੈ ਜੀ, ਸਾਰੇ ਥੋੜੇ ਹੈ।
ਉੱਥੇ ਰੌਲਾ ਹੀ ਪੈਂਦਾ ਜੀ, ਫਿਰ ਪੰਚਾਇਤਾਂ ਹੁੰਦੀ ਹੈ,
ਤੇ ਚੈੱਕ ਆਉਣਗੇ, ਉਹ ਮਾਲਕਾਂ ਦੇ ਨਾਂ ਆਉਣਗੇ।
ਇਹ ਬਹੁਤ ਇੱਕ ਸੀਰੀਅਸ ਗੱਲ ਆ।
ਪੂਰੇ
ਸੀਰੀਅਸ ਕੇਸ ਹੈ।
ਇਹਦਾ ਇਹਦਾ ਹੱਲ ਕੀ ਨਿਕਲੂਗਾ ਇਹ
ਪੰਜਾਬ ਦਾ ਮਸਲਾ ਹੈ।
ਇੱਥੇ ਸਰ ਜੀ ਅੱਸੀ ਲੋਕ ਠੇਕੇਦਾਰ ਹੀ ਹੈ ਜਿਨ੍ਹਾਂ ਕੋਲ ਜ਼ਮੀਨ ਹੈ, ਠੇਕੇ ਹੈ।
ਹਜੇ ਮੈਂ
ਬਾਕੀ ਮੇਨ ਹੈ, ਬਾਕੀ ਜ਼ਿਮੀਂਦਾਰ ਜ਼ਿਮੀਂਦਾਰਾਂ ਕੋਲ ਅੱਗੇ ਜ਼ਿਮੀਂਦਾਰ ਵੱਡੇ ਜ਼ਿਮੀਂਦਾਰ ਹੈ, ਇਹ ਛੋਟੇ ਜ਼ਿਮੀਂਦਾਰ ਹੈ, ਅੱਸੀ ਪਰਸੈਂਟ ਇੱਥੇ
ਬਾਅਦ ਚ ਸਾਨੂੰ ਦਿੰਦੇ ਨਹੀਂ।
ਹਾਂ, ਤਾਂ ਚਲੋ ਸਾਰਿਆਂ ਦਾ ਹੀ ਹੈ ਜੀ।
ਠੇਕੇਦਾਰ ਹੀ ਖੜੇ ਹੈ।
ਇਹਦਾ ਮੈਨੂੰ
ਕਿਸੇ ਕੋਲ ਪੰਜ ਕਿੱਲੇ ਠੇਕੇ ਹੈ, ਕਿਸੇ ਕੋਲ ਸੱਤ ਕਿੱਲੇ ਠੇਕੇ।
ਸਾਰੀ ਜਗ੍ਹਾ ਇਹ ਗੱਲ ਹੋਈ ਆ, ਸਾਰੇ ਆ ਕੇ ਦੱਸਣਗੇ। ਮੇਰੇ ਕੋਲ ਹਜੇ ਮੈਂ ਐਵੇਂ ਝੂਠ ਬੋਲੂੰਗਾ ਜੇ ਵੀ ਮੇਰੇ ਕੋਲ ਹੱਲ ਹੋਵੇ ਕੋਈ ਵੀ ਇਹਨੂੰ ਕਿਵੇਂ ਕਰੀਏ, ਉਹ ਹਜੇ ਮੇਰੇ ਦਿਮਾਗ 'ਚ ਵੀ ਕੋਈ ਇਹ ਗੱਲ ਆ ਨਹੀਂ ਰਹੀ ਵੀ ਕਿਵੇਂ ਹੋਊਗਾ।
ਤੁਹਾਡੇ ਅੱਗੇ ਇੱਕ ਗੁਜ਼ਾਰਿਸ਼ ਕੀਤੀ ਹੈ ਜੀ, ਜਿਵੇਂ ਅਹ, ਮਸਲਾ ਕਿਵੇਂ ਵੀ ਹੱਲ ਹੋ ਸਕਦਾ।
ਨਹੀਂ ਨਹੀਂ ਕਰਨਾ ਤਾਂ ਪਊਗਾ ਇਹ ਜੋ ਤੁਸੀਂ ਕਹਿ ਰਹੇ ਹੋ।
ਇਹਨਾਂ ਦਾ ਕਹਿਣ ਦਾ ਮਤਲਬ ਹੈ ਜੀ ਵੀ ਉਹ ਚੈੱਕ ਸਾਡੇ।